ਬਾਈ ਜੂਨ ਨੂੰ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਸਾਊਥ ਬੈਂਡ ਦੇ ਵਿੱਚ। ਟੂਰਨਾਮੈਂਟ ਜਿਹੜਾ ਹੁੰਦਾ, ਤੁਹਾਨੂੰ ਪਤਾ ਸਾਰੇ ਇਸ ਕਰੀਮ ਹੁੰਦੀ ਹੈ ਇੱਕ ਨਾਰਥ ਅਮਰੀਕਾ ਦੀ। ਖਿਡਾਰੀ ਵੀ ਔਰ ਜਿੰਨੇ ਪ੍ਰਮੋਟਰ, ਜਿਨ੍ਹਾਂ ਨੂੰ ਕਹ ਲਓ ਬਿਜ਼ਨਸਮੈਨ, ਸਾਰੇ ਉਹਨਾਂ ਦਾ ਸਾਥ ਦਿੰਦੇ ਆ।
ਤੇ ਬਾਈ ਜੂਨ ਨੂੰ ਮੇਰੀ ਇੱਕੋ ਹੀ ਬੇਨਤੀ ਹੈ, ਪੂਰਾ ਮਿਡ ਵੈਸਟ ਇਹ ਜ਼ਿਆਦਾ ਮੇਲਾ ਆ ਸੰਤ ਬਾਬਾ ਪ੍ਰੇਮ ਸਿੰਘ ਮਰ- ਮਰਾਲੇ ਵਾਲਿਆਂ ਦੀ ਯਾਦ ਵਿੱਚ। ਵਧੀਆ ਕਬੱਡੀ ਦੇ ਪਲੇਅਰ, ਵਧੀਆ ਹੀ ਸਾਰਾ ਇੰਤਜ਼ਾਮ ਕੀਤਾ।
ਆਉਣ ਵਾਲੀ ਬਾਈ ਜੂਨ ਦਿਨ ਸ਼ਨੀਵਾਰ ਨੂੰ ਸੰਤ ਬਾਬਾ ਪ੍ਰੇਮ ਸਿੰਘ ਜੀ ਸਪੋਰਟਸ ਕਲੱਬ ਸਾਊਥ ਬੈਂਡ ਵੱਲੋਂ ਇੰਡੀਆਨਾ ਵਿਖੇ ਤੀਜਾ ਵਿਸ਼ਾਲ ਸਾਊਥ ਬੈਂਡ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਚੋਟੀ ਦੇ ਖਿਡਾਰੀ ਭਾਗ ਲੈਣਗੇ। ਟੂਰਨਾਮੈਂਟ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਵੀ ਕਰਵਾਇਆ ਜਾਵੇਗਾ, ਜਿਸ ਦੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਆਪਣੇ ਨਵੇਂ ਪੁਰਾਣੇ ਗੀਤਾਂ ਦੇ ਨਾਲ ਰੌਣਕਾਂ ਲਾਉਣਗੇ। ਪ੍ਰਬੰਧਕਾਂ ਵੱਲੋਂ ਸਾਰਿਆਂ ਨੂੰ ਇਸ ਕਬੱਡੀ ਕੱਪ ਦਾ ਹਿੱਸਾ ਬਣਨ ਦੀ ਅਪੀਲ ਕੀਤੀ ਗਈ ਹੈ। ਪੰਜਾਬ ਤੋਂ ਦੂਰ ਸੱਤ ਸਮੁੰਦਰ ਪਾਰ ਸੁਨਹਿਰੀ ਭਵਿੱਖ ਦੀ ਆਸ ਵਿੱਚ ਸਾਡੇ ਪੰਜਾਬੀ ਦੁਨੀਆ ਭਰ ਦੇ ਵੱਖ-ਵੱਖ ਮੁਲਕਾਂ ਵਿੱਚ ਜਾ ਕੇ ਵਸ ਗਏ ਨੇ। ਉਹਨਾਂ ਵੱਲੋਂ ਵਿਦੇਸ਼ਾਂ ਦੇ ਵਿੱਚ ਜਿੱਥੇ ਆਪਣੇ ਬਿਜ਼ਨਸ ਸਥਾਪਿਤ ਕਰ ਲਏ ਗਏ ਨੇ, ਉੱਥੇ ਹੀ ਉਹਨਾਂ ਵੱਲੋਂ ਪੰਜਾਬ ਦੀਆਂ ਖੇਡਾਂ ਨੂੰ ਵੀ ਇੰਟਰਨੈਸ਼ਨਲ ਪੱਧਰ ਤੇ ਪ੍ਰਫੁੱਲਿਤ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਤੁਹਾਨੂੰ ਬੜੇ ਹੀ ਮਾਣ ਦੇ ਨਾਲ ਸੂਚਿਤ ਕਰ ਰਹੇ ਹਾਂ ਕਿ ਆਉਣ ਵਾਲੀ ਬਾਈ ਜੂਨ ਦਿਨ ਸ਼ਨੀਵਾਰ ਨੂੰ ਸੰਤ ਬਾਬਾ ਪ੍ਰੇਮ ਸਿੰਘ ਜੀ ਸਪੋਰਟਸ ਕਲੱਬ ਸਾਊਥ ਬੈਂਡ ਵੱਲੋਂ ਤੀਜਾ ਵਿਸ਼ਾਲ ਸਾਊਥ ਬੈਂਡ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਚੋਟੀ ਦੇ ਖਿਡਾਰੀ ਭਾਗ ਲੈਣਗੇ, ਕੁੰਡੀਆਂ ਤੇ ਸਿੰਗ ਫਸਣਗੇ ਤੇ ਸਾਨ੍ਹਾਂ ਦੇ ਭਿੜ ਹੋਣਗੇ, ਕਿਉਂਕਿ ਤਗੜੇ ਸ਼ਰੀਰਾਂ ਵਾਲੇ ਛੇ ਛੇ ਫੁੱਟੇ ਗੱਭਰੂ ਪਾਉਣਗੇ ਰੇਡਾਂ, ਨਾ ਛੁੱਟਣ ਵਾਲੇ ਪੈਣਗੇ ਜੱਫੇ। Sant Prem Singh Cultural and Sports Club South Bend Indiana, Pal Khalil ਤੇ ਸੋਨੀ ਸੱਲਾ ਵੱਲੋਂ ਸਾਰਿਆਂ ਨੂੰ ਕਬੱਡੀ ਟੂਰਨਾਮੈਂਟ ਵਿੱਚ ਆਉਣ ਦਾ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ।
ਬਾਈ ਜੀ, ਮੇਰੇ ਵੱਡੇ ਵੀਰ ਜਿਵੇਂ ਸ਼ਿਕਾਗੋ ਵਾਲੇ ਤੇ ਬਲਦੇਵ ਸਿੰਘ ਸੱਲਾ, ਇੰਡੀਅਨੈਪੋਲਿਸ, ਸ਼ਿਕਾਗੋ ਔਰ ਉਹ ਸਾਰੀਆਂ ਸਟੇਟਾਂ ਸਾਡੇ ਨਾਲ ਖੜੀਆਂ ਨੇ। ਤੇ ਬਾਈ ਜੂਨ ਨੂੰ ਮੇਰੀ ਇੱਕੋ ਹੀ ਬੇਨਤੀ ਹੈ, ਪੂਰਾ ਮਿਡ ਵੈਸਟ ਇਹ ਜ਼ਿਆਦਾ ਮੇਲਾ ਆ ਸੰਤ ਬਾਬਾ ਪ੍ਰੇਮ ਸਿੰਘ ਮਰ- ਮਰਾਲੇ ਵਾਲਿਆਂ ਦੀ ਯਾਦ ਵਿੱਚ। ਟੂਰਨਾਮੈਂਟ ਵੀ ਨਾਲ ਐਡ ਹੈ। ਵਧੀਆ ਕਬੱਡੀ ਦੇ ਪਲੇਅਰ, ਵਧੀਆ ਹੀ ਸਾਰਾ ਇੰਤਜ਼ਾਰ ਕੀਤਾ, ਇੰਤਜ਼ਾਮ ਕੀਤਾ। ਤੇ ਪਲੀਜ਼ ਸਾਰਿਆਂ ਅੱਗੇ, ਮਿਡ ਵੈਸਟ ਅੱਗੇ, ਸਾਰੀ ਆਲ ਓਵਰ ਜਿਹੜੇ ਵੀ global punjab tv ਨੂੰ ਦੇਖਦੇ, ਗਲੋਬਲ ਟੀਵੀ ਨੂੰ, ਮੇਰੀ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ।
ਬਾਈ ਜੂਨ ਨੂੰ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਸਾਊਥ ਬੈਂਡ ਦੇ ਵਿੱਚ ਤੇ ਟੂਰਨਾਮੈਂਟ ਜਿਹੜਾ ਹੁੰਦਾ, ਤੁਹਾਨੂੰ ਪਤਾ ਸਾਰੇ ਇਸ ਕਰੀਮ ਹੁੰਦੀ ਹੈ ਇੱਕ ਨਾਰਥ ਅਮਰੀਕਾ ਦੀ। ਖਿਡਾਰੀ ਵੀ ਔਰ ਜਿੰਨੇ ਪ੍ਰਮੋਟਰ, ਜਿਨ੍ਹਾਂ ਨੂੰ ਕਹ ਲਓ ਬਿਜ਼ਨਸਮੈਨ, ਸਾਰੇ ਉਹਨਾਂ ਦਾ ਸਾਥ ਦਿੰਦੇ ਆ। ਤੇ ਉਹਦੀ ਡਿਟੇਲ ਦੱਸਣਗੇ ਸੱਲਾ ਸਾਹਿਬ ਵੀ ਕਦੋਂ ਤੇ ਕਿੱਥੇ ਤੇ ਕਿਹੜੀ ਗਰਾਊਂਡ ਆ ਤੇ ਕਲੱਬ ਦਾ ਕੀ ਨਾਂ ਹੈ।
ਬੜਾ ਖੁਸ਼ੀ ਵਾਲਾ ਦਿਨ ਹੈ ਜੋ ਕਿ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਸੰਤ ਬਾਬਾ ਪ੍ਰੇਮ ਸਿੰਘ ਸਪੋਰਟਸ ਕਲੱਬ ਆਫ ਮਿਸ਼ ਇੰਡ ਸਾਊਥ ਬੈਂਡ। ਸੋ ਅਸੀਂ ਸਾਰੇ ਇੰਡੀਆਨਾ ਜਿਨ੍ਹਾਂ ਨੇ ਰਲ ਕੇ ਜੋ ਟੂਰਨਾਮੈਂਟ ਹੈ ਬਾਈ ਜੂਨ ਨੂੰ ਜੋ ਸਾਊਥ ਬੈਂਡ ਵਿੱਚ ਤੇ ਹੋ ਰਿਹਾ ਹੈ, ਇਹ ਇਹਨਾਂ ਦਾ ਚੌਥਾ ਟੂਰਨਾਮੈਂਟ ਹੈ। ਸੋ ਅਸੀਂ ਸਾਰੇ ਬਹੁਤ ਅੱਗੇ ਅ, ਪਾਲ ਖਲੀਲ ਜੀ ਹੋਣੀ ਤੇ ਇਹਨਾਂ ਦਾ ਜੋ ਲੱਖੀ ਬੈਂਸ ਹੋਣੀ ਤੇ ਇਹਨਾਂ ਦੇ ਨਾਲ ਜੋ ਇਹਨਾਂ ਦਾ ਸਾਰਾ ਕਲੱਬ ਹੈ, ਉਹ ਬੜਾ ਉਤਸ਼ਾਹ ਵਾਲਾ ਹੈ ਤੇ ਬਹੁਤ ਸੋਹਣਾ ਟੂਰਨਾਮੈਂਟ। ਕਹਿੰਦੇ ਵਰਲਡ ਕੱਪ ਲੈਵਲ ਦੀਆਂ ਜੋ ਟੂਰਨਾਮੈਂਟ ਟੀਮਾਂ ਆਉਂਦੀਆਂ ਨੇ, ਸਿੰਗਰ ਆ ਰਹੇ ਨੇ ਉੱਥੇ, ਚੋਟੀ ਦੇ ਸਿੰਗਰ ਪਹੁੰਚ ਚੁੱਕੇ ਨੇ ਆਲਰੇਡੀ ਇੰਡੀਆਨਾ 'ਚ। ਅੱਜ ਪ੍ਰੋਗਰਾਮ ਉਹਨਾਂ ਨੇ ਕੀਤਾ, ਅਸੀਂ ਸਾਰੇ ਇਕੱਠੇ ਹੋਏ ਆ। ਅਸੀਂ ਹੱਥ ਬੰਨ੍ਹ ਕੇ ਸਾਰੇ ਵੀਰਾਂ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਸਾਰੇ ਪਰਿਵਾਰ ਸਮੇਤ ਸਾਊਥ ਬੈਂਡ ਬਾਈ ਜੂਨ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤਾਈਂ ਜੋ ਟੂਰਨਾਮੈਂਟ ਚੱਲਣਾ ਹੈ, ਹੁੰਮ ਹੁਮਾ ਕੇ ਪਹੁੰਚੋ। ਨਜ਼ਾਰਾ ਦੇਖਣ ਵਾਲਾ ਹੈ, ਮੇਲਾ ਪੂਰਾ ਪੰਜਾਬ ਦਾ ਹੋਏਗਾ।
ਤੁਹਾਨੂੰ ਦੱਸ ਦਈਏ ਕਿ ਇਸ ਟੂਰਨਾਮੈਂਟ ਦੇ ਵਿੱਚ ਜੇਤੂਆਂ ਨੂੰ ਦਿੱਤੇ ਜਾਣਗੇ ਦਿਲਕਸ਼ ਇਨਾਮ, ਜਿਨ੍ਹਾਂ ਦੇ ਵਿੱਚ ਪਹਿਲਾ ਇਨਾਮ ਦਰਸ਼ਨ ਸਿੰਘ ਧਾਲੀਵਾਲ ਵੱਲੋਂ ਆਪਣੇ ਪਿਤਾ ਜੀ ਦੀ ਯਾਦ ਵਿੱਚ ਸਪਾਂਸਰ ਕੀਤਾ ਗਿਆ ਹੈ ਤੇ ਦੂਜਾ ਇਨਾਮ ਘੁੰਮਣ ਬ੍ਰਦਰਸ ਵੱਲੋਂ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਸਪਾਂਸਰ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੀ ਇੱਕ ਬੇਨਤੀ ਹੈ ਜੀ ਸਾਰੇ ਪੰਜਾਬੀ ਕਮਿਊਨਿਟੀ ਨੂੰ, ਮੇਰੇ ਭਰਾ ਬਹੁਤ ਵੱਡਾ ਟੂਰਨਾਮੈਂਟ ਕਰਾ ਰਹੇ ਆ। ਸਾਰੀ ਪਬਲਿਕ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਸੰਤ ਬਾਬਾ ਪ੍ਰੇਮ ਸਿੰਘ culture sports and culture club ਦੇ ਟੂਰਨਾਮੈਂਟ ਤੇ ਪਹੁੰਚੋ। ਸਾਊਥ ਬੈਂਡ ਦੇ ਵਿੱਚ ਵਧੀਆ ਸੇਵਾ ਕੀਤੀ ਜਾਊਗੀ ਜੀ। ਮੇਰੀ ਇੱਕੋ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਇਹਦਾ ਟੂਰਨਾਮੈਂਟ ਕਾਮਯਾਬ ਕਰੀਏ।
ਬੇਨਤੀ ਕੀਤੀ ਜਾਂਦੀ ਹੈ ਕਿ ਹਰ ਵੀਰ ਨੂੰ, ਹਰ ਭਰਾ ਨੂੰ ਕਿ ਬਾਈ ਜੂਨ ਨੂੰ ਮਤਲਬ ਕਿ ਸਾਊਥ ਬੈਂਡ ਦੇ ਵਿੱਚ ਪਹੁੰਚੋ ਹੁੰਮ ਹੁਮਾ ਕੇ। ਜਿਵੇਂ ਮੇਰੇ ਭਰਾਵਾਂ ਵੱਡਿਆਂ ਨੇ ਦੱਸਿਆ ਕਿ ਦੁਨੀਆ ਦੇ ਧਨਾਤਰ ਖੇਡ ਰਹੇ ਨੇ ਅਤੇ ਨਾਲੇ ਚੋਟੀ ਦੇ ਜਿਹੜੇ ਜ- ਖੇਡ ਰਹੇ ਨਾਲ ਗਾਇ ਗਾਇਕ ਪਹੁੰਚ ਰਹੇ ਨੇ।
ਲੁੱਟਿਆ ਜਾਊਗਾ ਅੱਜ ਜਾਂ ਕੱਲ੍ਹ ਲੋਕੋ, ਤੇ ਧੱਕੇ ਚੜ੍ਹ ਗਿਆ ਜਿਹੜਾ ਵਪਾਰੀਆਂ ਦੇ। ਤੇਰਾ ਬਣੂ ਕੀ ਭੋਲਿਆ ਪੰਛੀਆ ਓਏ, ਹੋ ਗਿਆ ਰੱਬ ਵੀ ਵੱਲ ਸ਼ਿਕਾਰੀਆਂ ਦੇ। ਉਹਨਾਂ ਫੁੱਲਾਂ ਦੀ ਰਾਖੀ ਦੱਸੋ ਕੌਣ ਕਰਦਾ, ਉੱਗ ਪੈਂਦੇ ਜੋ ਬਾਹਰ ਕਿਆਰੀਆਂ ਦੇ। ਤੇ ਮੱਖਣ ਬਰਾੜ ਦੀ ਬੇਨਤੀ ਰੱਬ ਅੱਗੇ, ਵੱਜੇ ਸੱਟ ਨਾ ਕਦੇ ਖਿਡਾਰੀਆਂ ਦੇ, ਵੱਜੇ ਸੱਟ ਨਾ ਕਦੇ ਖਿਡਾਰੀਆਂ ਦੇ। ਪਰਮਾਤਮਾ ਕਰੇ ਜਿਹੜਾ ਇਹ ਮੇਲਾ ਹੈ ਨਿਰਵਿਘਨ ਸਮਾਪਤ ਹੋਵੇ ਔਰ ਲੋਕੀ ਖੁਸ਼ੀ-ਖੁਸ਼ੀ ਘਰਾਂ ਨੂੰ ਜਾਣ।
ਕਬੱਡੀ ਟੂਰਨਾਮੈਂਟ ਤੋਂ ਬਾਅਦ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਹੋਵੇਗਾ, ਜਿਸ ਵਿੱਚ ਪ੍ਰਸਿੱਧ ਪੰਜਾਬੀ ਗਾਇਕ ਗੁਲਾਬ ਸਿੱਧੂ ਅਤੇ ਸਤਵਿੰਦਰ ਲਵਲੀ ਸਮੇਤ ਹੋਰ ਬਹੁਤ ਸਾਰੇ ਗਾਇਕ ਆਪਣੇ ਨਵੇਂ ਪੁਰਾਣੇ ਗੀਤਾਂ ਦੇ ਨਾਲ ਮੇਲੇ ਦੀ ਸ਼ਾਨ ਵਧਾਉਣਗੇ। ਸੋ ਹੁਮ ਹੁਮਾ ਕੇ ਇਸ ਮੇਲੇ ਦਾ ਹਿੱਸਾ ਜ਼ਰੂਰ ਬਣੋ ਜੀ।
ਦੇਖੋ, ਕਬੱਡੀ ਦੀ ਜਿਹੜੀ ਪੋਲਿਟਿਕਸ ਆ, ਆਪਾਂ ਉਹਦੇ ਬਾਰੇ ਆਪਾਂ ਨਾ ਚਰਚਾ ਕਰੀਏ ਕਿਉਂਕਿ ਉਹ ਬਹੁਤ ਵੱਡੀ ਇੱਕ ਇੰਪੋਰਟੈਂਸ ਇੰਪੋਰਟੈਂਸ ਸਰ, ਪੰਜਾਬ ਦੀ ਸਾਡੀ ਮਾਂ ਖੇਡ ਆ ਤੇ ਮਾਂ ਖੇਡ ਕਰਾ ਰਿਹਾ ਪੰਜਾਬ ਦਾ ਮਾਂ ਖੇਡ ਤੇ ਪੰਜਾਬ ਦਾ ਸੱਭਿਆਚਾਰਕ ਪ੍ਰੋਗਰਾਮ।
ਕਲਾ ਤੇ ਖੇਡ ਨੂੰ ਦੋਨਾਂ ਨੂੰ ਪ੍ਰਦਰਸ਼ਿਤ ਕਰ ਰਿਹਾ ਸੰਤ ਬਾਬਾ ਪ੍ਰੇਮ ਸਿੰਘ ਜੀ ਸਪੋਰਟਸ ਕਲੱਬ ਸਾਊਥ ਬੈਂਡ ਇੰਡੀਆਨਾ। ਤੀਸਰਾ ਸਪੋਰਟਸ ਕਬੱਡੀ ਕਲੱਬ ਹੈ ਇਹਨਾਂ ਦਾ। ਤੇ ਦੇਖੋ, ਇਹ ਇੱਦਾਂ ਦਾ ਫੰਕਸ਼ਨ ਹੈ ਕਿ ਜਿਹਦੇ ਵਿੱਚ ਪਰਿਵਾਰਕ ਤੌਰ ਦੇ ਉੱਤੇ ਸਾਰੇ ਹੀ ਲੇਡੀਜ਼, ਮਾਤਾਵਾਂ, ਬਜ਼ੁਰਗ, ਸ- ਬੱਚੇ ਸਾਰੇ ਪਾਰਟੀਸਪੇਟ ਕਰਦੇ ਆ। ਪਰਿਵਾਰਕ ਫੰਕਸ਼ਨ ਆ। ਕਈ ਵਾਰੀ ਹੁੰਦਾ ਕਿ ਕਈ ਵਾਰੀ ਉਹ ਆਪਾਂ ਕਹਿ ਦਈਦਾ ਕਬੱਡੀ ਟੂਰਨਾਮੈਂਟ ਆ ਤੇ ਕਈ ਵਾਰੀ ਪਰਿਵਾਰ ਕਈ ਵਾਰੀ ਝਿਜਕ ਜਾਂਦੇ ਆਉਣੋਂ, ਪਰ ਇਹ ਹਮੇਸ਼ਾ ਹੀ ਇਸ ਫੰਕਸ਼ਨ ਨੂੰ ਪਰਿਵਾਰਕ ਪ੍ਰੋਗਰਾਮ ਰੱਖਦੇ ਆ। ਲੇਡੀਜ਼ ਲਈ, ਫੈਮਲੀਜ਼ ਲਈ ਸਪੈਸ਼ਲ ਇਹਨਾਂ ਨੇ ਪ੍ਰਬੰਧ ਕੀਤਾ ਹੁੰਦਾ। ਪੰਜਾਬ ਦਾ ਸੱਭਿਆਚਾਰ ਤੇ ਪੰਜਾਬ ਦੀ ਮਾਂ ਖੇਡ ਕਬੱਡੀ ਨੂੰ ਦੋਨਾਂ ਨੂੰ ਇਕੱਠਿਆਂ ਰੱਖ ਕੇ ਇਹਨਾਂ ਨੇ ਮੱਦੇਨਜ਼ਰ ਰੱਖ ਕੇ ਅੱਗਿਓਂ ਫੰਕਸ਼ਨ ਕਰਨਾ। ਮੈਂ ਤਾਂ ਇਹ ਕਹੂੰਗਾ ਕਿ ਸਤਿਗੁਰੂ ਮਿਹਰ ਕਰੇ, ਬਾਈ ਜੂਨ ਨੂੰ ਸਵੇਰ ਤੋਂ ਲੈ ਕੇ ਰਾਤ ਤੱਕ ਸੱਭਿਆਚਾਰਕ ਪਰਿਵਾਰਕ ਪ੍ਰੋਗਰਾਮ ਆ, ਕਬੱਡੀ ਦਾ ਵਰਲਡ ਕੱਪ ਆ ਤੇ ਸੱਭਿਆਚਾਰਕ ਮੇਲਾ ਲੱਗੂਗਾ। ਜਿਸ ਪੰਜਾਬ ਨੂੰ ਭਾਰਤ ਦਾ ਸਵਰਗ ਕਹਿੰਦੇ ਤੇ ਚਰਚਾ ਜੰਡ ਤੇ ਜਿਹਦੀਆਂ ਕਹਾਣੀਆਂ ਦੀ, ਰਹਿਬਰ ਸੁੱਖਾਂ ਦੇ ਨਾਲ ਵਸਦਾ ਰਹੇ, ਰੱਬ ਖੈਰ ਰੱਖੇ ਪੰਜਾਂ ਪਾਣੀਆਂ ਦੀ। ਜਨਵਰੀ ਬਾਈ ਨੂੰ ਮਿਲਦੇ ਹਾਂ।
I just want to request all my youth siblings, my brothers, my sisters, to show up on June twenty-second. We're having an event. It's free, uh, and it's going to be one enjoyable event. It's our third time, and we're going to try our best.
ਸੋ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਸਪੋਰਟਸ ਕਲੱਬ ਸਾਊਥ ਬੈਂਡ ਵੱਲੋਂ ਤੀਜਾ ਸਾਊਥ ਬੈਂਡ ਕਬੱਡੀ ਕੱਪ ਬਾਈ ਜੂਨ ਦਿਨ ਸ਼ਨੀਵਾਰ ਨੂੰ ਪਾਈਨ ਰੋਡ, ਸਾਊਥ ਬੈਂਡ, ਇੰਡੀਆਨਾ ਵਿਖੇ ਕਰਵਾਇਆ ਜਾ ਰਿਹਾ ਹੈ। ਪਰਿਵਾਰਾਂ ਸਮੇਤ ਇਸ ਸੱਭਿਆਚਾਰਕ ਮੇਲੇ ਅਤੇ ਕਬੱਡੀ ਕੱਪ ਦਾ ਹਿੱਸਾ ਜ਼ਰੂਰ ਬਣੋ ਜੀ। ਇੰਡੀਆਨਾ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, global Punjab TV.
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।